ਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਮੇਸ਼ ਕੁਮਾਰ ਹੈ ਜੀ।
ਰਮੇਸ਼ ਜੀ, ਕੀ ਹੋਇਆ ਅੱਜ?
ਮੈਂ ਬਾਹਰ ਖੜਾ ਸੀ, ਗਾਹਕ ਆਇਆ, ਕਹਿੰਦਾ ਕੁੱਕਰ ਲੈਣਾ।
ਕਿੰਨੇ ਵਜੇ ਦਾ ਟਾਈਮ ਸੀ?
3:40 ਦਾ।
ਜੀ।
ਮੈਂ ਉੱਪਰ ਕੁੱਕਰ ਲਾਉਣ ਲੱਗਾ ਵਾਂ, ਸਟੂਲ ਚੁੱਕ ਕੇ ਉੱਪਰ ਚੜ੍ਹਿਆ ਵਾਂ, ਪਿੱਛੋਂ ਉਹਨੇ ਮੋਬਾਈਲ ਚੁੱਕਿਆ, ਫਿਰ ਉਹਨੇ ਗੱਲੇ ਚੋਂ ਪੈਸੇ ਕੱਢੇ, 17,000 ਰੁਪਈਆ।
17,000 ਤੁਹਾਨੂੰ ਕਿੱਦਾਂ ਪਤਾ 17?
ਮੈਂ 17,000 ਕਿਸੇ ਨੂੰ ਪੇਮੈਂਟ ਦੇਣੀ ਸੀ, ਗਿਣ ਕੇ ਰਬੜ ਚੜਾ ਕੇ ਰੱਖੇ ਸੀ।
5-500 ਨੂੰ?
5-500 ਨੋਟ ਸੀ ਸਾਰੇ।
ਅੱਛਾ।
ਬਾਕੀ ਹੋਰ ਪਏ ਸੀ, ਉਹਨੇ ਹੱਥ ਨਹੀਂ ਲਾਇਆ, ਉਹ ਬੰਨੇ ਹੋਏ ਨੋਟ ਵੀ ਚੁੱਕੇ ਆ।
ਤੇ ਕਦੋਂ ਕਿੰਨੇ ਕੁ ਵਜੇ ਆਇਆ ਸੀ ਤੇ ਕਿੱਦਾਂ ਆਇਆ ਸੀ?
ਆਇਆ 3:40 ਦੇ ਸੀ, 3:42 ਤੱਕ ਨਿਕਲ ਗਿਆ।
ਅੱਛਾ, 2 ਮਿੰਟਾਂ 'ਚ ਹੀ ਕੰਮ ਕਰ ਮੋਟਰਸਾਈਕਲ ਤੇ ਸੀ?
2 ਮਿੰਟਾਂ 'ਚ ਹੀ ਕੰਮ ਕਰ ਗਿਆ। ਮੋਟਰਸਾਈਕਲ ਤੇ ਸੀ, ਨੰਬਰ ਹੈਗਾ 1171।
ਮੋਟਰਸਾਈਕਲ ਦਾ?
ਮੋਟਰਸਾਈਕਲ ਦਾ। ਉਹ ਉਤਲਾ ਨੰਬਰ ਮੇਰੇ ਕੋਲ ਨਹੀਂ ਪੜਿਆ ਗਿਆ, ਜਦੋਂ ਅੰਦਰ ਵੜਿਆ ਨਾ ਤੇ ਮੈਂ ਦੇਖਿਆ 1171 ਨੰਬਰ ਸੀ।
ਕਿੰਨੇ ਕੁ ਉਮਰ ਦਾ ਲੱਗਦਾ ਸੀਗਾ?
ਉਮਰ ਹੈਗਾ ਜੀ ਕੋਈ 22-23 ਸਾਲ ਦੀ ਉਮਰ।
ਮਤਲਬ ਕਸਟਮਰ ਬਣ ਕੇ ਆਇਆ?
ਹਾਂਜੀ, ਕਸਟਮਰ, ਹਰੀ ਸ਼ਰਟ ਪਾਈ ਹੋਈ ਹੈ, ਟੋਪੀ ਵਾਲੀ।
ਕੋਈ ਕੈਮਰੇ ਕੁਮਰੇ ਦੇ ਵਿੱਚ ਫੁਟੇਜ ਆਈ ਹੈ?
ਨਹੀਂ, ਮੇਰੇ ਕੋਲ ਕੈਮਰਾ ਨਹੀਂ ਲੱਗਾ।
ਤੁਹਾਡੇ ਨਹੀਂ ਲੱਗਾ। ਤੇ ਸਾਹਮਣੇ ਆਮਣੇ ਸਾਹਮਣੇ?
ਉਹਨਾਂ ਦੀ ਫੋਟੋ ਤੋਂ ਦਿਖਾਤੀ ਬਸ।
ਉੱਥੇ ਸੀਗੀ ਲੱਗੀ ਹੋਈ ਸੀ।
ਹਾਂਜੀ।
ਤੇ ਪੁਲਿਸ ਨੂੰ ਕੰਪਲੇਂਟ ਕਰਤੇ ਤੁਸੀਂ?
ਪੁਲਿਸ ਕੰਪਲੇਂਟ ਲਿਖਾਇਆ ਸੀ।
ਕਿਹੜੀ ਚੌਂਕੀ ਪੈਂਦੀ?
ਕਲਾਸ ਚੌਂਕੀ ਚ ਲਿਖਾ ਗਿਆ।
ਕਿਹੜਾ ਏਰੀਆ ਕਿਹੜਾ ਹੈ?
ਇਹ ਬਿੰਦਰਾਮਨ ਰੋਡ।
ਸ਼ਿਵ ਸ਼ਕਤੀ ਮੰਦਿਰ।
ਸ਼ਿਵ ਸ਼ਕਤੀ ਮੰਦਿਰ ਸਾਹਮਣੇ।
ਅੱਛਾ, ਤੇ ਤੁਹਾਡੀ ਕਰੋਕਰੀ ਦੀ ਦੁਕਾਨ?
ਕਰੋਕਰੀ ਪੁਆਇੰਟ ਮੇਰੀ ਦੁਕਾਨ ਦਾ ਨਾਮ ਹੈ।
ਅੱਛਾ।
ਹਾਂਜੀ।
ਤੇ ਕੀ ਲੱਗਦਾ ਹੈ, ਜਿਵੇਂ ਸ਼ਰੇਆਮ 3:30 ਵਜੇ ਦਾ ਜਿਵੇਂ ਟਾਈਮ ਦੱਸ ਰਹੇ ਹੋ ਤੁਸੀਂ, ਤੇ ਉਹ ਹੋ ਜਾਣਾ ਕਿਸ ਤਰ੍ਹਾਂ ਦਾ ਲੱਗਦਾ?
ਮੇਰੇ ਕੋਲ ਤਾਂ ਗਾਹਕ ਬਣ ਕੇ ਆਇਆ ਸੀ ਜੀ।
ਜੀ।
ਮੈਂ ਤਾਂ ਗਾਹਕ ਅਟੈਂਡ ਕਰਨਾ ਤੇ ਮੇਰਾ ਗਾਹਕ ਹੈ।
ਜੀ।
ਬਸ ਇੰਨੇ ਗੱਲ ਤੋਂ ਮੈਨੂੰ ਨਹੀਂ ਪਤਾ ਮੋਬਾਈਲ ਚੁੱਕਣ ਆਇਆ ਜਾਂ ਪੈਸੇ ਕੱਢਣ ਆਇਆ।
ਜੀ।
ਬਸ ਇੰਨਾ ਟਾਈਮ 2 ਮਿੰਟਾਂ 'ਚ ਮੇਰਾ ਕੰਮ ਸਾਫ਼ ਹੋ ਗਿਆ।
ਕੀ ਗੁਹਾਰ ਕੀ ਕਰਦੇ ਹੋ?
ਮੈਂ ਕਹਿੰਦਾ ਵੀ ਜਿੱਦਾਂ ਵੀ ਇਹਨੂੰ ਫੜ ਕੇ ਮੈਨੂੰ ਜੋ ਮੇਰਾ ਬੰਦਾ ਮੈਨੂੰ ਮਿਲ ਜਾਵੇ।
ਠੀਕ। ਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਮੇਸ਼ ਕੁਮਾਰ ਹੈ ਜੀ।
ਰਮੇਸ਼ ਜੀ, ਕੀ ਹੋਇਆ ਅੱਜ?
ਮੈਂ ਬਾਹਰ ਖੜਾ ਸੀ, ਗਾਹਕ ਆਇਆ, ਕਹਿੰਦਾ ਕੁੱਕਰ ਲੈਣਾ।
ਕਿੰਨੇ ਵਜੇ ਦਾ ਟਾਈਮ ਸੀ?
3:40 ਦਾ।
ਜੀ।
ਮੈਂ ਉੱਪਰ ਕੁੱਕਰ ਲਾਉਣ ਲੱਗਾ ਵਾਂ, ਸਟੂਲ ਚੁੱਕ ਕੇ ਉੱਪਰ ਚੜ੍ਹਿਆ ਵਾਂ, ਪਿੱਛੋਂ ਉਹਨੇ ਮੋਬਾਈਲ ਚੁੱਕਿਆ, ਫਿਰ ਉਹਨੇ ਗੱਲੇ ਚੋਂ ਪੈਸੇ ਕੱਢੇ, 17,000 ਰੁਪਈਆ।
17,000 ਤੁਹਾਨੂੰ ਕਿੱਦਾਂ ਪਤਾ 17?
ਮੈਂ 17,000 ਕਿਸੇ ਨੂੰ ਪੇਮੈਂਟ ਦੇਣੀ ਸੀ, ਗਿਣ ਕੇ ਰਬੜ ਚੜਾ ਕੇ ਰੱਖੇ ਸੀ।
5-500 ਨੂੰ?
5-500 ਨੋਟ ਸੀ ਸਾਰੇ।
ਅੱਛਾ।
ਬਾਕੀ ਹੋਰ ਪਏ ਸੀ, ਉਹਨੇ ਹੱਥ ਨਹੀਂ ਲਾਇਆ, ਉਹ ਬੰਨੇ ਹੋਏ ਨੋਟ ਵੀ ਚੁੱਕੇ ਆ।
ਤੇ ਕਦੋਂ ਕਿੰਨੇ ਕੁ ਵਜੇ ਆਇਆ ਸੀ ਤੇ ਕਿੱਦਾਂ ਆਇਆ ਸੀ?
ਆਇਆ 3:40 ਦੇ ਸੀ, 3:42 ਤੱਕ ਨਿਕਲ ਗਿਆ।
ਅੱਛਾ, 2 ਮਿੰਟਾਂ 'ਚ ਹੀ ਕੰਮ ਕਰ ਮੋਟਰਸਾਈਕਲ ਤੇ ਸੀ?
2 ਮਿੰਟਾਂ 'ਚ ਹੀ ਕੰਮ ਕਰ ਗਿਆ। ਮੋਟਰਸਾਈਕਲ ਤੇ ਸੀ, ਨੰਬਰ ਹੈਗਾ 1171।
ਮੋਟਰਸਾਈਕਲ ਦਾ?
ਮੋਟਰਸਾਈਕਲ ਦਾ। ਉਹ ਉਤਲਾ ਨੰਬਰ ਮੇਰੇ ਕੋਲ ਨਹੀਂ ਪੜਿਆ ਗਿਆ, ਜਦੋਂ ਅੰਦਰ ਵੜਿਆ ਨਾ ਤੇ ਮੈਂ ਦੇਖਿਆ 1171 ਨੰਬਰ ਸੀ।
ਕਿੰਨੇ ਕੁ ਉਮਰ ਦਾ ਲੱਗਦਾ ਸੀਗਾ?
ਉਮਰ ਹੈਗਾ ਜੀ ਕੋਈ 22-23 ਸਾਲ ਦੀ ਉਮਰ।
ਮਤਲਬ ਕਸਟਮਰ ਬਣ ਕੇ ਆਇਆ?
ਹਾਂਜੀ, ਕਸਟਮਰ, ਹਰੀ ਸ਼ਰਟ ਪਾਈ ਹੋਈ ਹੈ, ਟੋਪੀ ਵਾਲੀ।
ਕੋਈ ਕੈਮਰੇ ਕੁਮਰੇ ਦੇ ਵਿੱਚ ਫੁਟੇਜ ਆਈ ਹੈ?
ਨਹੀਂ, ਮੇਰੇ ਕੋਲ ਕੈਮਰਾ ਨਹੀਂ ਲੱਗਾ।
ਤੁਹਾਡੇ ਨਹੀਂ ਲੱਗਾ। ਤੇ ਸਾਹਮਣੇ ਆਮਣੇ ਸਾਹਮਣੇ?
ਉਹਨਾਂ ਦੀ ਫੋਟੋ ਤੋਂ ਦਿਖਾਤੀ ਬਸ।
ਉੱਥੇ ਸੀਗੀ ਲੱਗੀ ਹੋਈ ਸੀ।
ਹਾਂਜੀ।
ਤੇ ਪੁਲਿਸ ਨੂੰ ਕੰਪਲੇਂਟ ਕਰਤੇ ਤੁਸੀਂ?
ਪੁਲਿਸ ਕੰਪਲੇਂਟ ਲਿਖਾਇਆ ਸੀ।
ਕਿਹੜੀ ਚੌਂਕੀ ਪੈਂਦੀ?
ਕਲਾਸ ਚੌਂਕੀ ਚ ਲਿਖਾ ਗਿਆ।
ਕਿਹੜਾ ਏਰੀਆ ਕਿਹੜਾ ਹੈ?
ਇਹ ਬਿੰਦਰਾਮਨ ਰੋਡ।
ਸ਼ਿਵ ਸ਼ਕਤੀ ਮੰਦਿਰ ਅੱਛਾ, ਤੇ ਤੁਹਾਡੀ ਕਰੋਕਰੀ ਦੀ ਦੁਕਾਨ?
ਸ਼ਿਵ ਸ਼ਕਤੀ ਮੰਦਿਰ ਦੇ ਸਾਹਮਣੇ। ਕਰਾਕਰੀ ਪੁਆਇੰਟ ਮੇਰੀ ਦੁਕਾਨ ਦਾ ਨਾਮ ਹੈ।
ਅੱਛਾ।
ਹਾਂਜੀ।
ਤੇ ਕੀ ਲੱਗਦਾ ਹੈ, ਜਿਵੇਂ ਸ਼ਰੇਆਮ 3:30 ਵਜੇ ਦਾ ਜਿਵੇਂ ਟਾਈਮ ਦੱਸ ਰਹੇ ਹੋ ਤੁਸੀਂ, ਤੇ ਉਹ ਹੋ ਜਾਣਾ ਕਿਸ ਤਰ੍ਹਾਂ ਦਾ ਲੱਗਦਾ?
ਮੇਰੇ ਕੋਲ ਤਾਂ ਗਾਹਕ ਬਣ ਕੇ ਆਇਆ ਸੀ ਜੀ।
ਜੀ।
ਮੈਂ ਤਾਂ ਗਾਹਕ ਅਟੈਂਡ ਕਰਨਾ ਤੇ ਮੇਰਾ ਗਾਹਕ ਹੈ।
ਜੀ।
ਬਸ ਇੰਨੇ ਗੱਲ ਤੋਂ ਮੈਨੂੰ ਨਹੀਂ ਪਤਾ ਮੋਬਾਈਲ ਚੁੱਕਣ ਆਇਆ ਜਾਂ ਪੈਸੇ ਕੱਢਣ ਆਇਆ।
ਜੀ।
ਬਸ ਇੰਨਾ ਟਾਈਮ 2 ਮਿੰਟਾਂ 'ਚ ਮੇਰਾ ਕੰਮ ਸਾਫ਼ ਹੋ ਗਿਆ।
ਕੀ ਗੁਹਾਰ ਕੀ ਕਰਦੇ ਹੋ?
ਮੈਂ ਕਹਿੰਦਾ ਵੀ ਜਿੱਦਾਂ ਵੀ ਇਹਨੂੰ ਫੜ ਕੇ ਮੈਨੂੰ ਜੋ ਮੇਰਾ ਬੰਦਾ ਮੈਨੂੰ ਮਿਲ ਜਾਵੇ ਬਸ।
ਠੀਕ।
ਫੋਟੋ ਤੋਂ ਦਿਖਾਤੀ ਬਸ।
ਉੱਥੇ ਸੀਗੀ ਲੱਗੀ ਹੋਈ ਸੀ?
ਹਾਂਜੀ।
ਤੇ ਪੁਲਿਸ ਨੂੰ ਕੰਪਲੇਂਟ ਕਰਤੇ ਤੁਸੀਂ?
ਪੁਲਿਸ ਕੰਪਲੇਂਟ ਲਿਖਾਇਆ ਸੀ।
ਕਿਹੜੀ ਚੌਂਕੀ ਪੈਂਦੀ?
ਕਲਾਸ ਵਿੱਚ ਚੌਂਕੀ ਚ ਲਿਖਾ ਗਿਆ।
ਕਿਹੜਾ ਏਰੀਆ ਕਿਹੜਾ ਹੈ?
ਇਹ ਬਿੰਦਰਾਮਨ ਰੋਡ।
ਸ਼ਿਵ ਸ਼ਕਤੀ ਮੰਦਿਰ ਅੱਛਾ, ਤੇ ਤੁਹਾਡੀ ਕਰੋਕਰੀ ਦੀ ਦੁਕਾਨ?
ਸ਼ਿਵ ਸ਼ਕਤੀ ਮੰਦਿਰ ਦੇ ਸਾਹਮਣੇ। ਕਰਾਕਰੀ ਪੁਆਇੰਟ ਮੇਰੀ ਦੁਕਾਨ ਦਾ ਨਾਮ ਹੈ।
ਅੱਛਾ।
ਹਾਂਜੀ।
ਤੇ ਕੀ ਲੱਗਦਾ ਹੈ, ਜਿਵੇਂ ਸ਼ਰੇਆਮ 3:30 ਵਜੇ ਦਾ ਜਿਵੇਂ ਟਾਈਮ ਦੱਸ ਰਹੇ ਹੋ ਤੁਸੀਂ, ਤੇ ਉਹ ਹੋ ਜਾਣਾ ਕਿਸ ਤਰ੍ਹਾਂ ਦਾ ਲੱਗਦਾ?
ਮੇਰੇ ਕੋਲ ਤਾਂ ਗਾਹਕ ਬਣ ਕੇ ਆਇਆ ਸੀ ਜੀ।
ਜੀ।
ਮੈਂ ਤਾਂ ਗਾਹਕ ਅਟੈਂਡ ਕਰਨਾ ਤੇ ਮੇਰਾ ਗਾਹਕ ਹੈ।
ਜੀ।
ਬਸ ਇੰਨੇ ਗੱਲ ਤੋਂ ਮੈਨੂੰ ਨਹੀਂ ਪਤਾ ਮੋਬਾਈਲ ਚੁੱਕਣ ਆਇਆ ਜਾਂ ਪੈਸੇ ਕੱਢਣ ਆਇਆ।
ਜੀ।
ਬਸ ਇੰਨਾ ਟਾਈਮ 2 ਮਿੰਟਾਂ 'ਚ ਮੇਰਾ ਕੰਮ ਸਾਫ਼ ਹੋ ਗਿਆ।